ਐ ਵੇਖ ਭਰਾਵਾ, ਡਿੱਗਣਾ ਹੈ। ਐ ਤੇ ਸਿੱਧੇ ਹੀ ਲੈ ਕੇ ਜਾਵਿਆ।
ਪਲ ਪਲ ਦੀਆਂ ਆਰਮੀ ਲਾਈਵ ਤੇ ਤਸਵੀਰਾਂ ਵਿਖਾ ਰਹੇ ਨੇ ਤੁਹਾਨੂੰ ਸੁਰਿੰਦਰ, ਤੇ ਇਹ ਸਿੱਧੀ ਆਰਮੀ ਲਾਈਵ ਤੇ ਚੱਲ ਰਹੀਆਂ ਨੇ। ਬੜਾ ਮਾੜਾ ਹਾਲ ਹੋ ਚੁੱਕਾ ਹੈ ਤੇ ਜਿਹੜਾ ਸਾਡਾ ਸੰਪਰਕ ਵੀ ਟੁੱਟ ਚੁੱਕਿਆ ਹੈ ਜੀ ਸਾਰੇ ਪਿੰਡਾਂ ਨਾਲ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ।
ਬਿਲਕੁਲ ਬਿਲਕੁਲ, ਛੋਟੇ ਛੋਟੇ ਬੱਚੇ
ਆ ਬੱਚਿਆਂ ਨੂੰ ਛੱਡਣ ਜਾ ਰਹੇ ਆ, ਬਸ ਪਸ਼ੂ ਮਾਲ ਜੋ ਘਰੇ ਰਹਿ ਗਏ, ਬਸ ਉਹਨਾਂ ਦੀ ਸਾਂਭ ਸੰਭਾਲ ਹੈ। ਬਸ ਜੇ ਉਹਨਾਂ ਚਾਰਾ ਚੂਰਾ ਪਹੁੰਚ ਜਾਏ ਤਾਂ ਠੀਕ ਹੈ, ਨਹੀਂ ਤਾਂ ਫਿਰ ਰੱਬ ਰਾਖਾ।
ਬਿਲਕੁਲ ਬਿਲਕੁਲ, ਜੇ ਵੀਰ ਨੇ ਪਸ਼ੂਆਂ ਦੀ ਗੱਲ ਕੀਤੀ ਹੈ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਪਸ਼ੂ ਜੋ ਲੋਕਾਂ ਨੇ ਤੂੜੀ ਕੱਢੀ ਸੀ ਬਾਹਰ, ਬਿਲਕੁਲ ਉਵੇਂ ਪਈ ਹੈ। ਬਾਰਿਸ਼ ਆ ਜਾਂਦੀ, ਉਹ ਭਿੱਜ ਰਹੀ ਹੈ। ਤਰਪਾਲਾਂ ਦੀ ਸਖਤ ਲੋੜ ਹੈ। ਪਿੰਡ ਗੱਟੀ ਨੰਬਰ 1।
ਕੀ ਸਥਿਤੀ ਹੈ ਸਰ ਹੁਣ?
ਸਰ, ਸਥਿਤੀ ਬਹੁਤ ਮਾੜੀ ਹੈ। ਪਾਣੀ ਡੇਲੀ ਦਾ 1 ਫੁੱਟ ਵੱਧ ਰਿਹਾ ਹੈ।
ਠੀਕ ਹੈ।
ਤੇ ਅਸੀਂ ਜਿਹੜੇ ਲੋਕ ਫਸੇ ਹੋਏ ਆ ਪਾਣੀ ਵਿੱਚ, ਅਸੀਂ ਐਨਡੀਆਰਐਫ ਟੀਮ ਦੇ ਨਾਲ ਬੰਦੇ ਜਿਹੜੇ ਵਿੱਚ ਕੱਢ ਕੇ ਅਸੀਂ ਘਰਾਂ ਵਿੱਚੋਂ ਅਸੀਂ ਇਹਦੇ ਉੱਚੇ ਥਾਂ ਤੇ ਲੈ ਆਏ ਹਾਂ।
ਠੀਕ ਹੈ ਸਰ। ਹੁਣ ਸਰ ਕੀ ਜਿਨ੍ਹਾਂ ਨੂੰ ਲੈ ਕੇ ਆਏ ਆ, ਕੀ ਪ੍ਰੋਬਲਮ ਹੈ ਸਰ ਉਹਨਾਂ ਨੂੰ?
ਸਰ, ਪਰ ਬਜ਼ੁਰਗ ਬੰਦੇ ਆ ਜਿਹੜੇ ਜ਼ਿਆਦਾ ਬਜ਼ੁਰਗ ਨੇ ਜਾਂ ਜਿਹੜੇ ਢਾਣੀਆਂ 'ਚ ਫਸੇ ਹੋਏ ਨੇ, ਉਹ ਲੈ ਕੇ ਆ ਰਹੇ ਆ।
ਠੀਕ ਹੈ ਸਰ।
ਐ ਵੇਖ ਭਰਾਵਾ, ਡਿੱਗਣਾ ਹੈ। ਐ ਤੇ ਸਿੱਧੇ ਹੀ ਲੈ ਕੇ ਜਾਵਿਆ।
ਪਲ ਪਲ ਦੀਆਂ ਆਰਮੀ ਲਾਈਵ ਤੇ ਤਸਵੀਰਾਂ ਵਿਖਾ ਰਹੇ ਨੇ ਤੁਹਾਨੂੰ ਸੁਰਿੰਦਰ, ਤੇ ਇਹ ਸਿੱਧੀ ਆਰਮੀ ਲਾਈਵ ਤੇ ਚੱਲ ਰਹੀਆਂ ਨੇ। ਬੜਾ ਮਾੜਾ ਹਾਲ ਹੋ ਚੁੱਕਾ ਹੈ ਤੇ ਜਿਹੜਾ ਸਾਡਾ ਸੰਪਰਕ ਵੀ ਟੁੱਟ ਚੁੱਕਿਆ ਹੈ ਜੀ ਸਾਰੇ ਪਿੰਡਾਂ ਨਾਲ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ।
ਬਿਲਕੁਲ ਬਿਲਕੁਲ, ਛੋਟੇ ਛੋਟੇ ਬੱਚੇ।
ਆ ਬੱਚਿਆਂ ਨੂੰ ਛੱਡਣ ਜਾ ਰਹੇ ਆ, ਬਸ ਪਸ਼ੂ ਮਾਲ ਜੋ ਘਰੇ ਰਹਿ ਗਏ, ਬਸ ਉਹਨਾਂ ਦੀ ਸਾਂਭ ਸੰਭਾਲ ਹੈ। ਬਸ ਜੇ ਉਹਨਾਂ ਚਾਰਾ ਚੂਰਾ ਪਹੁੰਚ ਜਾਏ ਤਾਂ ਠੀਕ ਹੈ, ਨਹੀਂ ਤਾਂ ਫਿਰ ਰੱਬ ਰਾਖਾ।
ਬਿਲਕੁਲ ਬਿਲਕੁਲ, ਜੇ ਵੀਰ ਨੇ ਪਸ਼ੂਆਂ ਦੀ ਗੱਲ ਕੀਤੀ ਹੈ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਪਸ਼ੂ ਜੋ ਲੋਕਾਂ ਨੇ ਤੂੜੀ ਕੱਢੀ ਸੀ ਬਾਹਰ, ਬਿਲਕੁਲ ਉਵੇਂ ਪਈ ਹੈ। ਬਾਰਿਸ਼ ਆ ਜਾਂਦੀ, ਉਹ ਭਿੱਜ ਰਹੀ ਹੈ। ਤਰਪਾਲਾਂ ਦੀ ਸਖਤ ਲੋੜ ਹੈ। ਪਿੰਡ ਗੱਟੀ ਨੰਬਰ 1।
ਕੀ ਸਥਿਤੀ ਹੈ ਸਰ ਹੁਣ?
ਸਰ, ਸਥਿਤੀ ਬਹੁਤ ਮਾੜੀ ਹੈ। ਪਾਣੀ ਡੇਲੀ ਦਾ 1 ਫੁੱਟ ਵੱਧ ਰਿਹਾ ਹੈ।
ਠੀਕ ਹੈ।
ਤੇ ਅਸੀਂ ਜਿਹੜੇ ਲੋਕ ਫਸੇ ਹੋਏ ਆ ਪਾਣੀ ਵਿੱਚ, ਅਸੀਂ ਐਨਡੀਆਰਐਫ ਟੀਮ ਦੇ ਨਾਲ ਬੰਦੇ ਜਿਹੜੇ ਵਿੱਚ ਕੱਢ ਕੇ ਅਸੀਂ ਘਰਾਂ ਵਿੱਚੋਂ ਅਸੀਂ ਇਹਦੇ ਉੱਚੇ ਥਾਂ ਤੇ ਲੈ ਆਏ ਹਾਂ।
ਠੀਕ ਹੈ ਸਰ। ਹੁਣ ਸਰ ਕੀ ਜਿਨ੍ਹਾਂ ਨੂੰ ਲੈ ਕੇ ਆਏ ਆ, ਕੀ ਪ੍ਰੋਬਲਮ ਹੈ ਸਰ ਉਹਨਾਂ ਨੂੰ?
ਸਰ, ਪਰ ਬਜ਼ੁਰਗ ਬੰਦੇ ਆ ਜਿਹੜੇ ਜ਼ਿਆਦਾ ਬਜ਼ੁਰਗ ਨੇ ਜਾਂ ਜਿਹੜੇ ਢਾਣੀਆਂ 'ਚ ਫਸੇ ਹੋਏ ਨੇ, ਉਹ ਲੈ ਕੇ ਆ ਰਹੇ ਆ।
ਠੀਕ ਹੈ ਸਰ।
ਐ ਵੇਖ ਭਰਾਵਾ, ਡਿੱਗਣਾ ਹੈ। ਐ ਤੇ ਸਿੱਧੇ ਹੀ ਲੈ ਕੇ ਜਾਵਿਆ।
ਪਲ ਪਲ ਦੀਆਂ ਆਰਮੀ ਲਾਈਵ ਤੇ ਤਸਵੀਰਾਂ ਵਿਖਾ ਰਹੇ ਨੇ ਤੁਹਾਨੂੰ ਸੁਰਿੰਦਰ, ਤੇ ਇਹ ਸਿੱਧੀ ਆਰਮੀ ਲਾਈਵ ਤੇ ਚੱਲ ਰਹੀਆਂ ਨੇ। ਬੜਾ ਮਾੜਾ ਹਾਲ ਹੋ ਚੁੱਕਾ ਹੈ ਤੇ ਜਿਹੜਾ ਸਾਡਾ ਸੰਪਰਕ ਵੀ ਟੁੱਟ ਚੁੱਕਿਆ ਜੀ ਸਾਰੇ ਪਿੰਡਾਂ ਨਾਲ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ
ਬਿਲਕੁਲ ਬਿਲਕੁਲ, ਛੋਟੇ ਛੋਟੇ ਬੱਚੇ
ਆ ਬੱਚਿਆਂ ਨੂੰ ਛੱਡਣ ਜਾ ਰਹੇ ਆ, ਬਸ ਪਸ਼ੂ ਮਾਲ ਜੋ ਘਰੇ ਰਹਿ ਗਏ, ਬਸ ਉਹਨਾਂ ਦੀ ਸਾਂਭ ਸੰਭਾਲ ਹੈ। ਬਸ ਜੇ ਉਹਨਾਂ ਚਾਰਾ ਚੂਰਾ ਪਹੁੰਚ ਜਾਏ ਤਾਂ ਠੀਕ ਹੈ, ਨਹੀਂ ਤਾਂ ਫਿਰ ਰੱਬ ਰਾਖਾ।
ਬਿਲਕੁਲ ਬਿਲਕੁਲ, ਜੇ ਵੀਰ ਨੇ ਪਸ਼ੂਆਂ ਦੀ ਗੱਲ ਕੀਤੀ ਹੈ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਪਸ਼ੂ ਜੋ ਲੋਕਾਂ ਨੇ ਤੂੜੀ ਕੱਢੀ ਸੀ ਬਾਹਰ, ਬਿਲਕੁਲ ਉਵੇਂ ਪਈ ਹੈ, ਬਾਰਿਸ਼ ਆ ਜਾਂਦੀ, ਉਹ ਭਿੱਜ ਰਹੀ ਹੈ। ਤਰਪਾਲਾਂ ਦੀ ਸਖਤ ਲੋੜ ਹੈ। ਪਿੰਡ ਗੱਟੀ ਨੰਬਰ 1।
ਕੀ ਸਥਿਤੀ ਹੈ ਸਰ ਹੁਣ?
ਸਰ, ਸਥਿਤੀ ਬਹੁਤ ਮਾੜੀ ਹੈ, ਪਾਣੀ ਡੇਲੀ ਦਾ 1 ਫੁੱਟ ਵੱਧ ਰਿਹਾ ਹੈ।
ਠੀਕ ਹੈ।
ਤੇ ਅਸੀਂ ਜਿਹੜੇ ਲੋਕ ਫਸੇ ਹੋਏ ਆ ਪਾਣੀ ਵਿੱਚ, ਅਸੀਂ ਐਨਡੀਆਰ ਟੀਮ ਦੇ ਨਾਲ ਬੰਦੇ ਜਿਹੜੇ ਵਿੱਚ ਕੱਢ ਕੇ ਅਸੀਂ ਘਰਾਂ ਵਿੱਚੋਂ ਅਸੀਂ ਇਹਦੇ ਉੱਚੇ ਥਾਂ ਤੇ ਲੈ ਆ ਰਹੇ ਹਾਂ।
ਠੀਕ ਹੈ ਸਰ। ਹੁਣ ਸਰ ਕੀ ਜਿਨ੍ਹਾਂ ਨੂੰ ਲੈ ਕੇ ਆਏ, ਕੀ ਪ੍ਰੋਬਲਮ ਹੈ ਸਰ ਹੁਣ?
ਸਰ, ਬਜ਼ੁਰਗ ਬੰਦੇ ਆ ਜਿਹੜੇ ਜ਼ਿਆਦਾ ਬਜ਼ੁਰਗ ਨੇ ਜਾਂ ਜਿਹੜੇ ਢਾਣੀਆਂ 'ਚ ਫਸੇ ਹੋਏ ਨੇ, ਉਹ ਲੈ ਕੇ ਆ ਰਹੇ ਆ।
ਠੀਕ ਹੈ ਸਰ।